ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਰੁਪਏ ਦਾ ਸੂਟ, ਪੰਜ ਸੌ ਰੁਪਏ ਦਾ ਸੂਟ।
ਬਿਲਕੁਲ ਭਾਜੀ, ਪੰਜ ਸੌ ਰੁਪਏ ਦਾ ਸੂਟ। ਭਾਜੀ ਸ਼ਿਮਰ ਦਾ ਸੂਟ ਹੈ, ਬਾਰਾਂ ਬਾਰਾਂ ਸੌ ਬਾਜ਼ਾਰ ਦਾ ਭਾਅ, ਦੁਪੱਟਾ ਨਾਲ ਉਹਦਾ ਫੁੱਲ ਹੈਵੀ, ਸਾਢੇ ਛੇ ਸੌ ਦਾ ਸੂਟ ਦੇਣਾ ਇਹ ਵੀ। ਕੱਲਾ ਬਾਜ਼ਾਰਾਂ ਚੋਂ ਲੈਣ ਚਲੇ ਜਾਏ ਇੱਕ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਅਸੀਂ ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਦੇਣਾ ਦੁਪੱਟਾ ਲਾ ਕੇ। ਸੂਟ ਲੈਣ ਦੇਣ ਲਈ ਲਾ ਲਓ, ਬੁਟੀਕ, ਵਿਆਹਾਂ ਸ਼ਾਦੀਆਂ ਪਾਰਟੀਆਂ ਤੇ ਲੈ ਲਓ, ਦੋ ਦੋ ਹਜ਼ਾਰ ਰੁਪਏ ਦਾ ਸੂਟ ਆ, ਅਸੀਂ ਦੇਣੇ ਆ ਦੋ ਹਜ਼ਾਰ ਦੇ ਦੋ।
ਰੇਟ ਵੀ ਚੈੱਕ ਕਰ ਲਓ, ਪੈਂਤੀ ਸੌ ਰੁਪਈਆ ਬਾਜ਼ਾਰ ਦਾ, ਇਹ ਦਿੰਦੇ ਸੀ ਤਿੰਨ ਹਜ਼ਾਰ ਦਾ ਸੂਟ, ਪਰ ਹੁਣ ਇੱਕ ਸੂਟ ਨਾਲ ਇੱਕ ਸੂਟ ਫ੍ਰੀ ਕਰਤਾ। ਜਿੱਥੇ ਮਰਜ਼ੀ ਬਾਜ਼ਾਰ 'ਚ ਚਲ ਜਾਓ, ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਟੂ ਪੀਸ ਕੋਟ ਪੈਂਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਦਵਾਂਗੇ। ਚੈਲੰਜ ਹੈ ਚੈਲੰਜ। ਜਿਹੜੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਲੈਂਦੇ ਹੋ, ਸਾਡੇ ਕੋਲ ਆ ਜਾਓ, ਸੈਂਤੀ ਸੌ ਸੱਠ 'ਚ ਥ੍ਰੀ ਪੀਸ ਕੋਟ ਪੈਂਟ ਸਿਲਾਈ ਕਰਕੇ ਦਵਾਂਗੇ।
ਬ੍ਰਾਂਡਡ ਮੌਂਟੀ ਕਾਰਲੋ ਦਾ ਕੰਬਲ, ਇਹ ਕੰਬਲ ਬਾਜ਼ਾਰਾਂ 'ਚ ਦੋ ਦੋ ਢਾਈ ਢਾਈ ਹਜ਼ਾਰ ਦਾ, ਪਰ ਅਸੀਂ ਗਿਆਰਾਂ ਸੌ ਪੰਜਾਹ ਰੁਪਏ ਦਾ ਦੇ ਦੇਣਾ ਭਾਜੀ। ਆਹ ਜਿਹੜੇ ਬੁਟੀਕ ਵਾਲੇ ਸੂਟ ਹੈ, ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਰੁਪਏ ਦਾ ਇੱਕ ਮਿਲਦਾ, ਅਸੀਂ ਦੇ ਰਹੇ ਹਾਂ ਪੰਦਰਾਂ ਸੌ ਰੁਪਏ ਦੇ ਤਿੰਨ ਸੂਟ। ਬੁਟੀਕ ਸੂਟ ਹੈ, ਪਹੁੰਚੇ ਵਰਕ ਹੈ, ਗਲੇ ਤੇ ਹੈਂਡ ਵਰਕ ਹੋਇਆ, ਇਹ ਵੀ ਪੰਜ ਸੌ ਰੁਪਏ ਦਾ, ਤਿੰਨ ਹਜ਼ਾਰ ਦੇ ਦੋ, ਬਿਲਕੁਲ ਪੰਦਰਾਂ ਸੌ ਰੁਪਏ ਦਾ ਸੂਟ ਲੈ ਜਾਓ ਭਾਜੀ।
ਪੰਦਰਾਂ ਸੌ ਦਾ ਸੂਟ ਆਹ ਇੱਕ ਨਾਲ ਇੱਕ ਫ੍ਰੀ ਕਰਤਾ। ਸੋ ਤੁਸੀਂ ਚੈੱਕ ਕਰ ਲਓ, ਡਿਜ਼ਾਈਨਰ ਪੀਸ ਹੈਗੇ ਆ, ਰੇਟ ਵੀ ਚੈੱਕ ਕਰ ਲਓ ਬਾਈ, ਪੰਜ ਪੰਜ ਹਜ਼ਾਰ ਰੁਪਏ ਦੇ ਜਿੱਥੋਂ ਮਰਜ਼ੀ ਲੈ ਲਓ ਇਦਾਂ ਦੇ ਸੂਟ ਪੰਜ ਪੰਜ ਹਜ਼ਾਰ ਚ। ਇਹ ਮੈਨੂੰ ਦੱਸੋ ਇਹ ਚ ਫਾਇਦਾ ਕੀ ਆ?
ਪੰਜ ਪੰਜ ਹਜ਼ਾਰ ਭਾਜੀ ਬਾਜ਼ਾਰਾਂ ਦਾ ਭਾਅ ਆ, ਅਸੀਂ ਦੇਣੇ ਆ ਪੰਜ ਹਜ਼ਾਰ ਰੁਪਏ ਦੇ ਦੋ।
ਆ ਵੀ ਦੇਖੋ, Uncle Om Butter Road Qadian ਆ ਜਾਓ। ਕਿੰਨੇ ਦਾ ਹੋਊਗਾ ਸੂਟ? ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ, ਇਦੂ ਘੱਟ ਤਾਂ ਨਹੀਂ ਹੈਗਾ। ਇਹ ਵੀ ਤੁਹਾਨੂੰ ਪੰਜ ਸੌ ਰੁਪਏ ਦਾ ਸੂਟ ਦੇ ਦੇਣਾ।
ਭਾਜੀ ਸ਼ਿਮਰ ਦਾ ਸੂਟ ਹੈ, ਬਾਰਾਂ ਬਾਰਾਂ ਸੌ ਬਾਜ਼ਾਰ ਦਾ ਭਾਅ, ਦੁਪੱਟਾ ਨਾਲ ਉਹਦਾ ਫੁੱਲ ਹੈਵੀ, ਸਾਢੇ ਛੇ ਸੌ ਦਾ ਸੂਟ ਦੇਣਾ ਇਹ ਵੀ। ਆਹ ਫੈਂਡੀ ਸਿਲਕ ਹੈ, ਦੇਖ ਲੈ ਵੀਰੇ, ਕੱਪੜਾ ਕੱਲਾ ਬਾਜ਼ਾਰਾਂ ਚੋਂ ਲੈਣ ਚਲੇ ਜਾਏ ਇੱਕ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਅਸੀਂ ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਦੇਣਾ ਦੁਪੱਟਾ ਲਾ।
ਡਿਜ਼ਾਈਨਰ ਚੀਜ਼ਾਂ, ਨਵੇਂ ਨਵੇਂ ਬੇਸ, ਨਵੇਂ ਨਵੇਂ ਕੰਮ। ਇਹ ਵੀ ਬਾਜ਼ਾਰ 'ਚ ਅਠਾਰਾਂ ਸੌ, ਦੋ ਹਜ਼ਾਰ ਦਾ, ਅਸੀਂ ਦੇਣਾ ਅੱਠ ਸੌ ਪੰਜਾਹ ਰੁਪਏ ਦਾ ਸੂਟ।
ਆ ਚੱਕੋ ਭਾਜੀ ਨੈਚੁਰਲ ਕਰੇਪ ਦਾ ਸੂਟ, ਲੈਣ ਦੇਣ ਲਈ ਲਾ ਲਓ, ਬੁਟੀਕ, ਵਿਆਹਾਂ ਸ਼ਾਦੀਆਂ ਪਾਰਟੀਆਂ ਤੇ ਲੈ ਲਓ, ਦੋ ਦੋ ਹਜ਼ਾਰ ਰੁਪਏ ਦਾ ਸੂਟ ਆ, ਅਸੀਂ ਦੇਣੇ ਆ ਦੋ ਹਜ਼ਾਰ ਦੇ ਦੋ।
ਡਿਜ਼ਾਈਨਰ ਪੀਸ ਆ, ਘੇਰਾ ਚੈੱਕ ਕਰਾ ਦਿਓ। ਬਾਈ ਸੌ ਨਹੀਂ ਇਹਦਾ, ਪੱਚੀ ਸੌ ਨਹੀਂ ਇਹਦਾ, ਇਹ ਦਵਾਂਗੇ ਸਿਰਫ ਬਾਰਾਂ ਸੌ। ਪੂਰਾ ਡਿਜ਼ਾਈਨਰ ਹੈਵੀ ਪੀਸ ਆ, ਦੁਪੱਟਾ ਵੀ ਤੁਸੀਂ ਚੈੱਕ ਕਰ ਲਓ ਪੂਰਾ ਟੌਪ ਦਾ। ਨਾ ਪੰਤਾਲੀ ਸੌ ਨਾ ਪੈਂਤੀ ਸੌ, ਲੈ ਜਾਓ ਅਠਾਰਾਂ ਸੌ ਪੰਜਾਹ ਰੁਪਏ ਦਾ ਸੂਟ।
ਆ ਰੇਟ ਉੱਤੇ ਲਿਖਿਆ ਦਿਖਾ ਦਿੰਨੇ ਆ, ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਦਾ ਸੂਟ ਮਿਲਦਾ ਸੀ, ਦੇਣਾ ਬਾਈ ਸੌ ਪੰਜਾਹ ਰੁਪਏ 'ਚ।
ਆ ਵੀ ਦੇਖ,
ਇੰਸਟਾਗ੍ਰਾਮ ਤੇ ਟ੍ਰੈਂਡਿੰਗ, ਫੇਸਬੁੱਕ ਤੇ ਟ੍ਰੈਂਡਿੰਗ, YouTube ਤੇ ਟ੍ਰੈਂਡਿੰਗ, ਪਰ ਲੁੱਟ ਅੰਨੀ। ਅਸੀਂ ਤਿੰਨ ਹਜ਼ਾਰ ਪੈਂਤੀ ਸੌ ਦਾ ਦੇ ਦੇਣਾ ਸੂਟ ਇਹ।
ਜਿੰਨਾ ਤੁਸੀਂ ਭਾਬੀਆਂ ਨੂੰ ਬਾਜ਼ਾਰ 'ਚ ਦਵਾਏ ਆ ਨਾ ਪੰਤਾਲੀ ਪੰਤਾਲੀ ਸੌ, ਪੰਜ ਪੰਜ ਹਜ਼ਾਰ ਦੇ, ਜੇਬਾਂ ਕਰਾਈਆਂ ਖਾਲੀ।
ਹਾਂਜੀ
ਸਾਡਾ ਰੇਟ ਹੈਗਾ ਪੱਚੀ ਸੌ ਰੁਪਏ। ਵੀਰੇ ਪੰਜ ਹਜ਼ਾਰ ਪਚਵੰਜਾ ਸੌ ਰੁਪਏ ਰੇਟ ਬਾਜ਼ਾਰਾਂ ਦਾ, ਅਠਾਈ ਸੌ ਪੰਜਾਹ ਰੁਪਏ।
ਬਾਈ, ਇਹ ਜਿਹੜੇ ਤੁਸੀਂ ਬਾਰਾਂ ਬਾਰਾਂ ਹਜ਼ਾਰ ਰੁਪਏ ਦੇ ਸੂਟ ਬਾਜ਼ਾਰ 'ਚ ਲੈਂਦੇ ਹੋ, ਇੱਥੇ ਤੁਹਾਨੂੰ ਪੰਜ ਪੰਜ ਹਜ਼ਾਰ ਰੁਪਏ ਦੇ ਦੇਣੇ ਆ। ਫਰੰਟ ਸਾਰਾ ਚੈੱਕ ਕਰੋ, ਪੂਰਾ ਹੈਵੀ ਘੇਰਾ ਚੈੱਕ ਕਰ ਲਓ, ਬਾਜੂ ਵਰਕ, ਤੇ ਆਹ ਭਾਈ ਦੁਪੱਟਾ ਚੈੱਕ ਕਰ ਲਓ। ਦੁਪੱਟਾ ਵੀ ਪੂਰਾ ਲੱਦਿਆ ਪਿਆ ਆ, ਪੂਰਾ ਲੱਦਿਆ ਪਿਆ। ਇਹ ਕਿੰਨੇ ਦਾ ਸੂਟ ਆ? ਪੱਚੀ ਹਜ਼ਾਰ ਦਾ, ਅਠਾਈ ਹਜ਼ਾਰ ਦਾ, ਤੀਹ ਹਜ਼ਾਰ ਦਾ? ਬਿਲਕੁਲ ਨਹੀਂ।
ਜਦੋਂ ਵਿਆਹ ਸ਼ਾਦੀ ਤੇ ਸੂਟ ਪਾਉਣਾ ਤੇ ਇੰਨਾ ਹੈਵੀ ਸੂਟ ਲਗਜ਼ਰੀ ਸਿਰਫ Uncle Om Butter Road Qadian ਤੇ ਹੀ ਮਿਲਣਾ।
ਜਿੱਥੇ ਮਰਜ਼ੀ ਬਾਜ਼ਾਰ 'ਚ ਚਲ ਜਾਓ, ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਟੂ ਪੀਸ ਕੋਟ ਪੈਂਟ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਦਵਾਂਗੇ। ਜਿਹੜੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਲੈਂਦੇ ਹੋ, ਸਾਡੇ ਕੋਲ ਆ ਜਾਓ, ਸੈਂਤੀ ਸੌ ਸੱਠ 'ਚ ਥ੍ਰੀ ਪੀਸ ਕੋਟ ਪੈਂਟ ਸਿਲਾਈ ਕਰਕੇ ਦਵਾਂਗੇ। ਤੁਸੀਂ ਜਾਗੋ ਦੇ ਲਈ ਬਲੈਕ ਕੁੜਤਾ ਪਜਾਮਾ ਲੈਣਾ, ਤੁਸੀਂ ਬਾਸਕਟ ਬਣਾਉਣੀ ਆ, ਮਤਲਬ ਪੂਰਾ ਕੰਪਲੀਟ ਸੈੱਟ ਸਾਡੇ ਕੋਲ। ਤੁਸੀਂ ਪੱਗਾਂ ਲੈਣੀਆਂ, ਦਸਤਾਰਾਂ ਲੈਣੀਆਂ, ਉਹਦੇ ਵਿੱਚ ਵੀ ਬਹੁਤ ਵੱਡਾ ਬ੍ਰਾਂਡ ਡਿਵਾਈਨ ਦਸਤਾਰ। ਤੇ ਤੁਸੀਂ ਲੈਣੀਆਂ ਸ਼ੇਰਵਾਨੀਆਂ, ਬਾਜ਼ਾਰ ਤੁਸੀਂ ਜਾਂਦੇ ਹੋ ਤੇ ਸ਼ੇਰਵਾਨੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੀ, ਕਿਰਾਇਆ ਪੰਦਰਾਂ ਪੰਦਰਾਂ ਹਜ਼ਾਰ, ਪਰ ਕਹਿੰਦੇ ਛੇ ਸੱਤ ਹਜ਼ਾਰ ਦੇ ਰਹਿਣੀ।
ਬਿਲਕੁਲ ਭਾਜੀ, ਬ੍ਰਾਂਡਡ ਮੌਂਟੀ ਕਾਰਲੋ ਦਾ ਕੰਬਲ, ਇਹ ਕੰਬਲ ਬਾਜ਼ਾਰਾਂ 'ਚ ਦੋ ਦੋ ਢਾਈ ਢਾਈ ਹਜ਼ਾਰ ਦਾ, ਪਰ ਅਸੀਂ ਗਿਆਰਾਂ ਸੌ ਪੰਜਾਹ ਰੁਪਏ ਦਾ ਦੇ ਦੇਣਾ ਭਾਜੀ।
ਸੋ ਆਹ ਦੇਖੋ ਜੀ, ਬਾਜ਼ਾਰ 'ਚ ਜਾਓਗੇ ਤਾਂ ਇਹੀ ਤੁਹਾਨੂੰ ਪੈਂਤੀ ਸੌ ਚਾਰ ਹਜ਼ਾਰ ਦਾ ਮਿਲਣਾ। ਸਾਡੇ ਕੋਲ ਆ ਜਾਓ, ਡਬਲ ਬੈੱਡ ਦਾ ਕੰਬਲ ਪੰਦਰਾਂ ਸੌ ਰੁਪਏ 'ਚ।
ਦੇਖੋ ਜੀ, ਡਬਲ ਸਾਈਡਡ ਟੂ ਸਾਈਡਡ ਰਜਾਈ ਮਿਲੂਗੀ ਤੁਹਾਨੂੰ, ਇੱਕ ਚਾਦਰ ਮਿਲੂਗੀ ਤੇ ਪਿੱਲੋ ਕਵਰ ਨਾਲ ਮਿਲਣਗੇ। ਜਿਹੜਾ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਦਾ ਰਜਾਈ ਸੈੱਟ ਆ, ਅਸੀਂ ਦੇਣਾ ਤੁਹਾਨੂੰ ਸਿਰਫ ਇੱਕੀ ਸੌ ਤੇ ਪੰਜਾਹ ਰੁਪਏ ਦਾ।
ਸੋ ਛੇਤੀ ਆ ਜਾਓ, ਵਿਜ਼ਿਟ ਕਰੋ Uncle Om Butter Road Qadian.